ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਇਹ ਵੀਡੀਓ ਦੇ ਵਿੱਚ। ਮੈਂ ਖੜਾ ਸੰਗਰੂਰ ਤੋਂ ਜਦੋਂ ਪਾਤੜਾਂ ਨੂੰ ਜਿਹੜਾ ਰੋਡ ਜਾਂਦਾ ਹੈਗਾ, ਇੱਕ ਵਾਰ ਰੋਡ ਦਿਖਾ ਦੇ ਪੱਟੀ, ਉਹ ਵੱਡਾ 4 ਲੇਨ ਰੋਡ ਆ ਜਿਹੜਾ ਸੰਗਰੂਰ ਤੋਂ ਪਾਤੜਾਂ ਨੂੰ ਜਾਂਦਾ। ਸੰਗਰੂਰ ਤੋਂ ਥੋੜੀ ਜਿਹੀ ਅੱਗੇ ਆ ਕੇ ਇੱਕ ਯੋਧਾ ਹੋਇਆ, ਉਹ ਯੋਧੇ ਦੇ ਪਿੰਡ ਖੜਾ, ਉਹਦੀ ਸਮਾਧ ਤੇ ਖੜਾ। ਕਿਹੜਾ ਹੋਇਆ ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋ ਉਹਨੂੰ ਚੰਗੀ ਤਰ੍ਹਾਂ, ਨਾਂ ਬਹੁਤ ਸੁਣਿਆ ਹੋਣਾ ਹੈਗਾ, ਪਰ ਕਈਆਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਕਿਹੜੇ ਪਿੰਡ ਦਾ ਹੋਇਆ ਹੈਗਾ। ਤੇ ਤੁਹਾਨੂੰ ਦਿਖਾਉਣੇ ਆ ਜਿਊਣਾ ਮੋੜ। ਮੈਂ ਖੜਾ ਜਿਊਣੇ ਮੋੜ ਦੀ ਸਮਾਧ ਦੇ ਉੱਤੇ, ਪਿੰਡ ਮੌੜ, ਜ਼ਿਲ੍ਹਾ ਸੰਗਰੂਰ। ਤੇ ਇਹ ਸੰਗਰੂਰ ਜ਼ਿਲ੍ਹੇ ਦੇ ਹੋਏ ਨੇ। ਤੇ ਕਈਆਂ ਨੂੰ ਹੁੰਦਾ ਹੈਗਾ ਵੀ ਕੋਈ ਬਠਿੰਡੇ ਕੰਨੀ ਜਿਹੜੇ ਮੌੜ ਨੇ ਉੱਥੋਂ ਦੇ ਨੇ ਜਾਂ ਅੰਮ੍ਰਿਤਸਰ ਕੰਨੀ ਜਿਹੜੇ ਮੌੜ ਨੇ ਉੱਥੋਂ ਦੇ ਨੇ। ਨਹੀਂ, ਇਹ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੌੜ ਨੇ। ਸੰਗਰੂਰ ਤੋਂ ਤਕਰੀਬਨ 10-12 ਕਿਲੋਮੀਟਰ ਹੈ, ਉੱਥੋਂ ਦੇ ਯੋਧਾ ਹੋਏ ਨੇ। ਤੇ ਸਾਰੇ ਜਾਣਦੇ ਨੇ ਜਿਊਣੇ ਮੋੜ ਬਾਰੇ। ਕਾਲੇ ਕੱਪੜਿਆਂ ਦਾ ਸ਼ੌਕੀਨ ਸੀ, ਚਿੱਟੀ ਘੋੜੀ ਦਾ ਸ਼ੌਕੀਨ ਸੀ। ਤੇ ਜਿਊਣੇ ਮੋੜ ਬਾਰੇ ਜੇ ਮੈਂ ਹੁਣ ਗੱਲ ਕਰਾਂ ਤਾਂ ਜਿਊਣੇ ਮੋੜ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਤਾ ਸੀ ਡੋਗਰ ਤੋਂ, ਆਪਣੇ ਭਰਾ ਕਿਸ਼ਨੇ ਦੀ। ਤੇ ਇਹ ਮਾਤਾ ਨੈਣਾ ਦੇਵੀ ਦਾ ਇੱਕ ਸੱਚਾ ਭਗਤ ਸੀਗਾ। ਤੇ ਬਾਕੀ ਤੁਸੀਂ ਜਾਣਦੇ ਹੋ ਇਤਿਹਾਸ ਨੂੰ, ਵਿੱਚ ਬਹੁਤ ਦੋ ਤਿੰਨ ਫਿਲਮਾਂ ਵੀ ਆਈਆਂ ਨੇ, ਉਹਨਾਂ ਦੇ ਵਿੱਚ ਕੁਝ ਇਤਿਹਾਸ ਤਰੋੜ ਮਰੋੜ ਕੇ ਦੱਸਿਆ ਗਿਆ ਹੈਗਾ। ਤੇ ਸ਼ਾਇਦ ਮੈਨੂੰ ਵੀ ਓਨਾ ਨਹੀਂ ਪਤਾ, ਵੀ ਮੈਂ ਵੀ ਮਾਫੀ ਮੰਗਦਾ ਆ ਵੀ ਮੈਨੂੰ ਵੀ ਇੰਨਾ ਇਤਿਹਾਸ ਨਹੀਂ ਪਤਾ, ਪਰ ਜਿਨ੍ਹਾਂ ਨੂੰ ਮੈਂ ਇੰਨਾ ਕੁ ਜ਼ਰੂਰ ਦੱਸਣਾ ਚਾਹੁੰਦਾ ਆ ਵੀ ਜਿਊਣਾ ਮੋੜ ਹੋਇਆ ਜਿਹੜਾ ਉਹ ਸੰਗਰੂਰ ਜ਼ਿਲ੍ਹੇ ਦਾ ਹੋਇਆ ਹੈਗਾ। ਵੀ ਕਈਆਂ ਨੂੰ, ਬਾਕੀ ਜਿਨ੍ਹਾਂ ਨੂੰ ਪਤਾ ਸੀਗਾ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਪਣੇ ਭਰਾ ਦੀ ਮੌਤ ਦਾ ਬਦਲਾ ਲਿੱਤਾ ਸੀਗਾ। ਤੇ ਜੇ ਇਹ ਗੱਲ ਕਰੀਏ ਤਾਂ ਇਹ 2013 ਵਿੱਚ ਇਹ ਜਿਹੜੀ ਸਟੈਚੂ ਲੱਗਿਆ ਸੀਗਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਸੁਖਦੇਵ ਸਿੰਘ ਢੀਂਡਸਾ ਜੀ ਨੇ ਜਿਹੜਾ ਇਹਦਾ ਉਦਘਾਟਨ ਕੀਤਾ ਸੀਗਾ। ਤੇ ਇਹ ਆਰਟਿਸਟ ਤਾਰਾ ਸਿੰਘ ਜਿਹੜੇ ਰਾਏਕੋਟ ਦੇ ਹੋਏ ਨੇ, ਉਹਨਾਂ ਨੇ ਬਣਾਇਆ ਗਿਆ ਹੈਗਾ। ਤੇ ਇੱਕ ਵਾਰ ਚਾਰੇ ਪਾਸਿਓਂ ਦਿਖਾ ਦੀ ਪੱਟੀ ਸਟੈਚੂ ਜਿਹੜਾ ਲੱਗਿਆ ਹੋਇਆ ਹੈਗਾ। ਤੇ ਜਿੰਨਾ ਵੀ ਇਹ ਮਤਲਬ ਆਰਟਿਸਟ ਤਾਰਾ ਸਿੰਘ ਦੇ ਪਰਵਿੰਦਰ ਸਿੰਘ, ਉਹਨਾਂ ਨੇ ਬਣਾਇਆ ਹੈਗਾ। ਤੇ ਇਹਨਾਂ ਦੇ ਜਿੰਨੇ ਵੀ ਹੋਰ ਵੀ ਮਤਲਬ ਬਹੁਤ ਸਟੈਚੂ ਨੇ, ਮਤਲਬ ਜਿੰਨੇ ਮਹਿਤਿਆਣਾ ਸਾਹਿਬ ਵਿੱਚ ਲੱਗੇ ਹੋਏ ਨੇ, ਉੱਥੇ ਵੀ ਕਾਫੀ ਜਿਹੜੇ ਸਟੈਚੂ ਨੇ ਉਹ ਆਰਟਿਸਟ ਤਾਰਾ ਸਿੰਘ ਨੇ ਬਣਾਏ ਹੋਏ ਨੇ। ਤੇ ਬਾਕੀ ਮੈਂ ਇਹੀ ਕਹਿਣਾ ਹੁੰਦਾ ਵੀ ਜਿਊਣੇ ਮੋੜ ਦੀ, ਇਹਨੇ ਆਪਦੀ ਭਾਈ ਦੀ ਜਿਹੜੀ ਮੌਤ ਦਾ ਬਦਲਾ ਲੈਤਾ ਸੀਗਾ, ਠੀਕ ਆ। ਅੱਜ ਕੱਲ੍ਹ ਭਰਾਵਾਂ ਦੇ ਵਿੱਚ ਬਹੁਤ ਰਿਸ਼ਤੇ ਜਿਹੜੇ ਟੁੱਟਦੇ ਨੇ, ਪਰ ਇੱਕ ਮਿਸਾਲ ਇਹਨਾਂ ਦੀ ਆ ਵੀ ਜਿਹਨੇ ਆਪਦੇ ਭਾਈ ਦੇ ਨਾਲ ਖੜ੍ਹ ਕੇ ਉਹਦੀ ਭਾਈ ਦੀ ਮੌਤ ਦਾ ਬਦਲਾ ਲੈਤਾ ਸੀ। ਤੇ ਜਿਨ੍ਹਾਂ ਨੇ ਪਹਿਲਾਂ ਦੇਖਿਆ ਸੀਗਾ ਜਿਊਣਾ ਮੋੜ ਦੀ ਸਮਾਧ ਤਾਂ ਜ਼ਰੂਰ ਦੱਸਿਓ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਇਹ ਪਾਤੜਾਂ ਸੰਗਰੂਰ ਰੋਡ ਤੇ ਆ ਜਿਊਣਾ ਮੋੜ ਪਿੰਡ। ਤੇ ਅੱਜ ਕੱਲ੍ਹ ਇਹ ਪਿੰਡ ਦਾ ਨਾਮ ਆ ਜਿਹੜਾ ਜਿਊਣਾ ਮੋੜ ਦੇ ਨਾਂ ਤੇ ਰੱਖਿਆ ਹੈਗਾ, ਮਤਲਬ ਜਿਊਣੇ ਵਾਲੇ ਮੋੜ ਵੱਜਦਾ ਆ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਜੈ ਮਾਤਾ ਦੀ, ਕਿਉਂਕਿ ਇਹ ਮਾਤਾ ਨੈਣਾ ਦੇਵੀ ਦੇ ਇੱਕ ਸੱਚਾ ਭਗਤ ਸੀ। ਧੰਨਵਾਦ ਜੇ ਵੀਡੀਓ ਵਧੀਆ ਲੱਗੀ।